ਦੇਖੋ ਜੀ, ਕੁਬੋਟਾ ਟਰੈਕਟਰ ਹੈ ਜੀ, ਐਮ ਯੂ ਹੈ ਪਚਵੰਜਾ ਜ਼ੀਰੋ ਦੋ ਹੈ ਜੀ। ਆਹ ਦੇਖ ਸਕਦੇ ਹੋ ਜੀ ਟਰੈਕਟਰ, ਠੀਕ ਹੈ ਜੀ। ਨਾਲ ਦੇ ਟਾਇਰ ਨੇ ਟਰੈਕਟਰ ਦੇ ਜੀ, ਠੀਕ ਹੈ ਜੀ। ਦੋ ਹਜ਼ਾਰ ਬਾਈ ਮਾਡਲ ਹੈ ਜੀ, ਸੱਤ ਲੱਖ ਪੈਂਤੀ ਹਜ਼ਾਰ ਰੇਟ ਹੈ ਜੀ, ਠੀਕ ਹੈ ਜੀ। ਜਮਾਂ ਸਾਫ ਟਰੈਕਟਰ ਹੈ ਜੀ। ਬਰਨਾਲਾ ਮੰਡੀ ਤੇ ਆ ਕੇ ਤੁਸੀਂ ਜਦੋਂ ਮਰਜ਼ੀ ਲੈ ਸਕਦੇ ਹੋ ਜੀ। ਆਹ ਨਿਊ ਹਾਲੈਂਡ ਹੈ ਜੀ, ਛੱਤੀ ਤੀਹ ਹੈ ਜੀ, ਛੱਤੀ ਤੀਹ ਹੈ, ਦੇਖ ਸਕਦੇ ਹੋ ਜੀ, ਛੱਤੀ ਤੀਹ ਹੈ ਜੀ। ਬਾਈ ਆ ਮੁੱਲ ਦੱਸੀ ਯਾਰ ਇਹਦਾ ਕਿੰਨਾ ਹੈ?
ਇਹ ਚਾਰ ਮਾਡਲ ਹੈ ਜੀ, ਤਿੰਨ ਲੱਖ ਪੰਤਾਲੀ ਹਜ਼ਾਰ ਰੇਟ ਹੈ
ਹਾਂਜੀ, ਠੀਕ ਹੈ ਜੀ, ਮੌਕੇ ਤੇ ਹੋ ਜਾਊਗਾ।
ਮੌਕੇ ਤੇ ਰਿਆਤ।
ਆਹ ਦੇਖ ਸਕਦੇ ਹੋ ਜੀ ਤੁਸੀਂ ਟਾਇਰ ਦੇਖ ਕੇ ਦੱਸਿਓ ਬਈ ਕਿਆ ਕਿਹੜੇ ਹੈ, ਨਵੇਂ ਟਾਇਰ ਹੈ ਜੀ ਵੀਰੇ।
ਟਾਇਰ ਵਧੀਆ ਜਮਾਂ ਨਵੇਂ ਹੈ ਜੀ, ਗੁੱਡੀਅਰ ਦੇ, ਗੁੱਡਵੇਅਰ ਦੇ।
ਅਹ ਕਿਹੜੇ ਆ? ਗੁੱਡਵੇਅਰ ਦੇ ਟਾਇਰ ਹੈ, ਜਮਾਂ ਨਵੇਂ ਟਾਇਰ ਹੈ ਜੀ। ਆਹ ਦੇਖ ਲਓ, ਕਿੱਥੋਂ ਵੀ ਲੀਕ ਸੀਕ ਨਹੀਂ ਜੀ। ਅੱਗੇ ਆ ਗਏ ਆਪਾਂ ਜੌਂਡੀਅਰ ਕੰਨੀ ਭਰਾਵਾ, ਬਵੰਜਾ ਦਸ ਜੌਂਡੀਅਰ ਹੈ, ਜਮਾਂ ਸਾਫ਼ ਨਵੇਂ ਟਾਇਰ, ਇਹਦੀ ਕੋਈ ਸ਼ਿਕਾਇਤ ਵਾਲਾ ਕੰਮ ਨਹੀਂ। ਸੀਸੇ ਸੀਸੇ ਲੱਗੇ ਪਏ ਆ ਜਮਾਂ ਜੀ। ਤੇ ਆਹ ਦੱਸੀ ਬਾਈ, ਪੰਜਾਬ ਨੰਬਰ ਟਰੈਕਟਰ ਹੈ ਜੀ।
ਇਹ ਪੰਜਾਬ ਨੰਬਰ ਹੈ ਜੀ, ਚੌਵੀ ਮਾਡਲ ਹੈ, ਚੌਵੀ ਮਾਡਲ ਹੈ ਜੀ,
ਹਾਂਜੀ, ਹੈਂ ਚੌਵੀ ਮਾਡਲ ਹੈ। ਅੱਛਾ ਜੀ, ਸੋ ਮੌਕੇ ਤੇ ਠੀਕ ਹੈ, ਦੇਖ ਸਕਦੇ।
ਅੱਠ ਲੱਖ ਚਾਲੀ ਹਜ਼ਾਰ ਰੁਪਇਆ ਰੇਟ, ਮੌਕੇ ਤੇ ਰਿਆਤ ਹੋਈ।
ਅੱਗੇ ਵੀਰੇ ਤੁਹਾਨੂੰ ਆਹ ਟਰਾਲੀਆਂ ਦਿਖਾਉਂਦੇ ਆ ਜੀ, ਠੀਕ ਹੈ। ਟਰਾਲੀਆਂ ਦੇਖੋ ਜੀ ਵੀਰੇ, ਆਹ ਦੇਖੋ ਜਮਾਂ ਸਾਫ਼ ਟਰਾਲੀਆਂ ਨੇ ਜੀ, ਠੀਕ ਹੈ। ਦਿਖਾ ਬਾਈ ਟਰਾਲੀ ਉਹ ਗੇੜੇ ਨਾਲ। ਆਹ ਦੇਖੋ, ਇੱਕ ਲੱਖ ਪੈਂਹਠ ਹਜ਼ਾਰ ਮੁੱਲ ਰੱਖਿਆ ਪਿਆ ਬਾਈ ਨੇ ਟਰਾਲੀ ਦਾ, ਠੀਕ ਹੈ ਜੀ। ਵਿੱਚੋਂ ਤੁਹਾਨੂੰ ਮੈਂ ਦਿਖਾ ਦੇਣਾ, ਵਿੱਚੋਂ ਦਿਖਾ ਦਈਏ ਆਪਾਂ ਬਾਈ, ਵਿੱਚੋਂ ਦਿਖਾ। ਆਹ ਟਾਇਰ ਦੇਖੋ, ਇੱਧਰੋਂ ਖਾਲੀ ਹੈ, ਅੱਛਾ ਬਸ ਉੱਧਰੋਂ ਠੀਕ ਹੈ। ਆਹ ਦੇਖੋ ਟਾਇਰ ਜੀ, ਠੀਕ ਹੈ ਜੀ, ਦੇਖ ਸਕਦੇ ਹੋ, ਦੇਖ ਸਕਦੇ ਹੋ ਜੀ। ਆਹ ਦੇਖੋ ਵਿੱਚੋਂ ਜਮਾਂ ਸਾਫ਼ ਪਿਆ ਜੀ, ਕੋਈ ਇਹੋ ਜਿਹੀ ਗੱਲ ਨਹੀਂ, ਕੋਈ ਦਾਗ ਧੱਪੇ ਹੋਵੇ ਇਹੋ ਜਿਹਾ ਕੋਈ ਨਹੀਂ ਪਿਆ, ਠੀਕ ਹੈ ਜੀ। ਜਮਾਂ ਸਾਫ਼ ਪਈ ਹੈ ਟਰਾਲੀ ਵਿੱਚੋਂ ਜੀ। ਟਾਇਰ ਤੁਹਾਡੇ ਸਾਹਮਣੇ ਵੀ, ਟਾਇਰ ਥੋੜ੍ਹੇ ਜਿਹੇ ਇਹੋ ਜਿਹੇ ਜਿਹੇ ਦੇਖ ਲਓ ਜੀ, ਠੀਕ ਹੈ ਜੀ। ਦੇਖ ਸਕਦੇ ਹੋ ਜਮਾਂ ਜਾਲੀ ਜੂਲੀ ਲੱਗੀ ਪਈ ਆ। ਮੁੱਲ ਹੈ ਜੀ, ਤੁਸੀਂ ਆ ਕੇ ਲੈ ਲਿਜਾ ਸਕਦੇ ਹੋ, ਠੀਕ ਹੈ ਜੀ। ਉਹ ਆ ਪੁੱਛੀ ਬਾਰਾਂ ਫੁੱਟੀ ਆ ਕਿੰਨੀ ਆ ਤਾਂ ਪੁੱਛ ਲੈ।
ਬਾਈ ਹੈ ਨਹੀਂ ਇੱਥੇ,
ਗਿਆਰਾਂ ਗਿਆਰਾਂ ਫੁੱਟੀ ਟਰਾਲੀ ਹੈ ਜੀ, ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ।
ਗਿਆਰਾਂ ਫੁੱਟੀ ਹੈ, ਗਿਆਰਾਂ ਛੇ।
ਗਿਆਰਾਂ ਛੇ, ਠੀਕ ਹੈ। ਆਹ ਟਰਾਲੀ ਦੇਖੋ ਜੀ, ਇਹਦਾ ਦੱਸ ਮੁੱਲ ਯਾਰ ਕਿੰਨਾ ਬਾਈ?
ਇਹਦਾ ਇੱਕ ਸੱਤਰ ਹੈ ਜੀ ਮੁੱਲ।
ਇੱਕ ਸੱਤਰ, ਹਾਂਜੀ। ਇਹਦਾ ਇੱਕ ਪੈਂਹਠ ਆ ਬਾਈ। ਦੇਖੋ ਜੀ, ਜਮਾਂ ਸਾਫ਼ ਪਈ ਹੈ, ਬੈੱਡ ਬੁੱਡ ਨਾਲ ਨੇ ਜੀ, ਠੀਕ ਹੈ ਜੀ। ਟਾਇਰ ਤੁਹਾਨੂੰ ਦਿਖਾ ਦਿੰਦੇ ਆ, ਠੀਕ ਹੈ ਜੀ। ਆਹ ਦੇਖੋ ਜੀ, ਇਹੋ ਜਿਹੀਆਂ ਟਰਾਲੀਆਂ ਵੀ ਇੱਥੇ ਆ ਕੇ ਖਰੀਦ ਸਕਦੇ ਹੋ ਜੀ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ ਹਰ ਪ੍ਰਕਾਰ ਦੀਆਂ ਟਰਾਲੀਆਂ, ਟਰੈਕਟਰ ਬਰਨਾਲਾ ਮੰਡੀ ਦੇ ਵਿੱਚ ਆ ਕੇ ਤੁਸੀਂ ਖਰੀਦ ਸਕਦੇ ਹੋ ਜੀ।
ਇਹ ਤਾਂ ਰੇਟ ਲਿਖਿਆ ਨਹੀਂ ਬਾਈ।
ਰੇਟ ਦਾ ਆਹ ਲਿਖਿਆ ਪਿਆ ਬਾਈ, ਦਿਖਦਾ ਨਹੀਂ ਪਿਆ ਉਹਦੇ, ਆ ਕੇ ਤੁਸੀਂ ਚੈੱਕ ਕਰ ਸਕਦੇ ਹੋ ਜੀ।
ਲਿਖਿਆ ਹੋਇਆ ਬਾਈ ਯਾਰ।
ਇੱਕ ਸੱਤਰ ਦੀ ਆਹ ਟਰਾਲੀ ਹੈ, ਇਹਦੀ ਕੀਮਤ ਦੱਸ ਹੁਣ। ਇੱਕ ਤੀਹ ਹੈ ਨਾ। ਆਹ ਦੇਖੋ ਜੀ, ਲਾਲੀ ਇੱਕ ਤੀਹ ਦੀ ਜੀ। ਇੱਥੇ ਦੇਖ ਸਕਦੇ ਹੋ ਤੁਸੀਂ ਜੀ ਹਰ ਪ੍ਰਕਾਰ ਦੇ ਟਰਾਲੀਆਂ ਤੇ ਆਪਣੇ ਤੂੜੀ ਵਾਲੇ ਰੀਪਰ ਦੇਖ ਸਕਦੇ ਹੋ। ਟਰੈਕਟਰ ਆਪਾਂ ਘੁਮਾ ਦਈਏ ਕਿਰਾਂ ਜਗ੍ਹਾ ਟਰੈਕਟਰ ਆ ਦੇਖੋ ਜੀ, ਦੇਖ ਸਕਦੇ ਹੋ ਤੁਸੀਂ, ਵਿਜ਼ਿਟ ਕਰ ਸਕਦੇ ਹੋ, ਠੀਕ ਹੈ, ਠੀਕ ਹੈ। ਆਹ ਦੇਖੋ, ਇੱਥੋਂ ਬਰਨਾਲਾ ਮੰਡੀ ਹੈ ਜੀ, ਸਬਜ਼ੀ ਮੰਡੀ ਦੇ ਕੋਲ ਹੈ ਜੀ, ਠੀਕ ਹੈ ਜੀ। ਤੇ ਇਹਦੇ ਨਾਲ ਆਪਣਾ ਕੀ ਕਹਿੰਦੇ ਹੁੰਦੇ ਜੀ, ਪੈਟਰੋਲ ਪੰਪ ਦੀ ਵਾਲੀ ਗਲੀ ਹੈ, ਉਲਝਣਾ ਜਿਹਾ ਪੈਟਰੋਲ ਪੰਪ ਦੀ ਗਲੀ ਦੇ ਸਾਹਮਣੇ ਆ ਕੇ ਮੇਲਾ ਲੱਗਿਆ ਵੀ ਨਿਰਾ ਹਰਿਆ ਭਰਿਆ ਮੇਲਾ ਜੀ। ਇੱਥੇ ਆ ਕੇ ਤੁਸੀਂ ਖਰੀਦ ਸਕਦੇ ਹੋ, ਠੀਕ ਹੈ, ਠੀਕ ਹੈ ਜੀ। ਆਹ ਦੇਖੋ ਜੀ, ਲੋਕ ਖਰੀਦਣ ਆਏ ਹੋਏ ਆ ਜੀ, ਠੀਕ ਹੈ ਜੀ।
ਆਹ ਦੇਖ ਸਕਦੇ ਹੋ ਜੀ, ਹਰ ਤਰ੍ਹਾਂ ਦਾ ਜੌਂਡੀਅਰ, ਚਾਹੇ ਜਿਹਾ ਵੀ ਤੁਹਾਨੂੰ ਟਰੈਕਟਰ ਦੀ ਲੋੜ ਹੈ ਜੀ, ਜਿਹੋ ਜਿਹਾ ਤੁਸੀਂ ਬਜਟ ਲਾਓਗੇ ਬਾਈ, ਉਹ ਜਿਹਾ ਤੁਹਾਨੂੰ ਮਿਲ ਜੂਗਾ। ਜੇ ਤੁਸੀਂ ਘੱਟ ਪੈਸਿਆਂ ਦਾ ਲੈਣਾ ਆਸਾ ਲੈ ਸਕਦੇ ਹੋ, ਅੱਸੀ ਹਜ਼ਾਰ ਤੋਂ ਸਟਾਰਟ ਹੈ, ਭਾਵੇਂ ਕਿੰਨਾ ਮਰਜ਼ੀ ਪੰਜਾਹ ਲੱਖ ਵਾਲਾ ਲੈ ਲਓ ਜੀ, ਭਾਵੇਂ ਵੀਹ ਲੱਖ ਵਾਲਾ ਲੈ ਲਓ, ਅਨਲਿਮਟਿਡ ਹੈ ਜੀ। ਕਿਹੜਾ ਗੱਲ ਆ ਗਈ, ਭਾਵੇਂ ਕਿੰਨਾ ਮਰਜ਼ੀ ਵੀਹ ਲੱਖ, ਉਹ ਉਹ ਤੇ ਨੌ ਲੱਖ ਲਿਖਿਆ ਪਿਆ, ਦਸ ਲੱਖ ਉਹ ਕਿੰਨੇ ਦਾ ਹੈਗਾ ਫਿਰ?
ਪੰਜਾਹ ਲੱਖ ਦਾ,
ਜਿਹੜਾ ਸਿਰਾ ਐਂਡ ਕਿੰਨੇ ਦੇ ਹੁੰਦੇ?
ਪੰਦਰਾਂ ਲੱਖ।
ਪੰਦਰਾਂ, ਹਾਂ, ਭਾਵੇਂ ਜੀ ਵੀਹ ਦਸ ਲੱਖ ਤੱਕ ਲੈ ਲਓ ਯਾਰ, ਗੱਲ ਖਤਮ ਆਪਾਂ ਦਾ, ਠੀਕ ਹੈ। ਅੱਸੀ ਹਜ਼ਾਰ ਤੋਂ ਸੱਠ ਹਜ਼ਾਰ ਤੋਂ ਇਸ ਤਰ੍ਹਾਂ ਗੱਡੀ ਆ ਗਈ ਬਈ ਉਹਨਾਂ ਲੱਕੜ ਦੇ। ਤੇ ਆਹ ਦੇਖ ਸਕਦੇ ਹੋ ਤੁਸੀਂ। ਤੇ ਆ ਇੱਥੇ ਆ ਕੇ ਆਪਣਾ ਯਾਰ ਬਈ ਯਾਰ ਚੈਨਲ ਨਾ ਜਮਾਂ ਨਵਾਂ ਗਾ, ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ ਤੇ ਵੀਡੀਓ ਲਾਇਕ ਕਰ ਦਿਓ, ਕਮੈਂਟ ਕਰ ਦਿਓ। ਰਹਿਣਗੀਆਂ ਬਈ, ਜਿਵੇਂ ਕਿ ਟਰੈਕਟਰਾਂ ਥਰੂ, ਵਪਾਰ ਥਰੂ, ਜਿਵੇਂ ਕਿ ਹਰ ਤਰ੍ਹਾਂ ਦੇ ਮੱਝਾਂ ਗਾਵਾਂ ਦਾ, ਜਿਵੇਂ ਕਿ ਬੱਕਰੀਆਂ ਦਾ ਤੇ ਟਰਾਲਾ, ਟਰੈਕਟਰੀਆਂ, ਗੱਡੀਆਂ, ਕਾਰਾਂ ਦਾ, ਰੀਪਰਾਂ ਦਾ, ਟਰਾਲੀਆਂ ਦਾ ਤੁਹਾਨੂੰ ਜਾਣਕਾਰੀਆਂ ਇੱਥੇ ਮੈਂ ਦਿੰਦਾ ਰਹੂੰਗਾ ਜੀ। ਤੇ ਇਸ ਕਰਕੇ ਜਿਹੜੀ ਆਪਣੀ ਹੈ ਵੀਡੀਓ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ, ਲਾਇਕ ਕਰ ਦਿਓ। ਨਵਾਂ ਚੈਨਲ ਹੈ ਜੀ, ਕਮੈਂਟ ਕਰ ਦਿਓ ਜੀ, ਠੀਕ ਹੈ ਜੀ। ਆਹ ਦੇਖ ਸਕਦੇ ਹੋ ਤੁਸੀਂ, ਤੁਹਾਨੂੰ ਮੈਂ ਸਾਰਾ ਚੱਲਦੇ ਆ ਬਈ, ਆ ਸਕਰੋਲ ਕਰਕੇ ਇੱਕ ਵਾਰੀ ਸਾਰਾ ਕੈਮਰਾ ਦਿਖਾ ਦਾਂ ਜੀ। ਆਹ ਦੇਖ ਸਕਦੇ, ਸਕਰੋਲ ਕਰਕੇ ਤੁਹਾਨੂੰ ਸਾਰਾ ਕੈਮਰਾ ਮਾਰ ਕੇ ਦਿਖਾ ਦਿੰਦੇ ਸਾਰੀ ਮੰਡੀ ਤੇ। ਬਹੁਤ ਵੱਡੀ ਮੰਡੀ ਹੈ ਜੀ, ਬਹੁਤ ਜ਼ਿਆਦਾ ਗਾਹਕ ਪੈਂਦੇ ਆ ਜੀ। ਬਾਕੀ ਬਾਈ ਯਾਰ ਰੇਟ ਤਾਂ ਜਿਹੜਾ ਤੁਸੀਂ ਸਾਨੂੰ ਅਸੀਂ ਤੁਹਾਨੂੰ ਸਾਰਾ ਏ ਟੂ ਜ਼ੈਡ ਦਿਖਾਇਆ ਲਿਖਿਆ ਹੋਇਆ, ਪਰ ਬਹੁਤ ਫਰਕ ਪੈ ਜਾਂਦਾ ਜੀ, ਵੀਹ ਵੀਹ ਪੰਜਾਹ ਪੰਜਾਹ ਹਜ਼ਾਰ ਦੇ ਫਰਕ ਪੈ ਜਾਂਦੇ ਜੀ, ਠੀਕ ਹੈ ਜੀ। ਮੌਕੇ 'ਤੇ ਜੀ ਜੇ ਲੈਣਾ ਹੋਵੇ ਜੀ, ਉਦੋਂ ਬੰਦੇ ਉੱਧਰ ਪੈਸੇ ਕੱਢਦਾ ਹੋਵੇ ਬੰਦਾ ਵੀ ਚੱਕ ਬਈ ਸਾਈ, ਇਸ ਤਰ੍ਹਾਂ ਸੌਦੇ ਹੁੰਦੇ ਆ ਜੀ। ਜੇ ਆਪਾਂ ਫੋਨ ਐ ਫੋਨ 'ਤੇ ਐ ਮੰਗ ਲਏ, ਉਹ ਸੌਦਾ ਨਹੀਂ ਹੁੰਦਾ ਜੀ। ਫੇਸ ਟੂ ਫੇਸ ਗੱਲ ਕਰੋ ਜੀ, ਸਾਈ ਫੜਾਓ, ਅਗਲਾ ਨਾਲ ਦੀ ਨਾਲ ਤੁਹਾਨੂੰ ਰੇਟ ਵੀ ਘਟਾਊਗਾ। ਦੂਰ ਖੜ੍ਹੇ ਤਾਂ ਅਗਲਾ ਵੱਧ ਮੰਗ ਲੈਂਦਾ, ਤੁਸੀਂ ਦੇਣ ਨੂੰ ਘੱਟ ਕਹਿੰਦੇ ਹੋ, ਫਿਰ ਐ ਗੱਲ ਬਣਦੀ ਨਹੀਂ ਜੀ, ਠੀਕ ਹੈ ਜੀ। ਇਸ ਕਰਕੇ ਕਹਿੰਦੇ ਆ ਜੀ, ਆਪਦਾ ਜਿਹੜਾ ਨੰਬਰ ਜਿਹੜੇ ਤੁਹਾਨੂੰ ਦਿੱਤੇ ਪਏ ਉਹ 'ਤੇ ਕਾਲ ਕਰ ਲਿਓ ਜੀ ਅਤੇ ਉਸ 'ਤੇ ਫੋਨ ਕਰਕੇ ਤੁਸੀਂ ਆਪਦਾ ਜਿਹੜਾ ਕਿ ਜਿਹੜਾ ਕਿ ਆਪਦਾ ਕੰਟੈਕਟ ਕਰਕੇ ਟਰੈਕਟਰ ਖਰੀਦ ਸਕਦੇ ਹੋ ਜੀ। ਬਹੁਤ ਭਾਅ ਦੇ ਟਰੈਕਟਰ ਨੇ ਜੀ। ਅਤੇ ਇਹ ਮੰਡੀ ਤੁਹਾਨੂੰ ਮੈਂ ਫੇਰ ਦੱਸ ਦਿੰਦਾ, ਬਰਨਾਲਾ ਜਿਹੜੀ ਮੰਡੀ ਇਹ ਬਰਨਾਲਾ, ਠੀਕ ਹੈ, ਬਰਨਾਲੇ ਦੇ ਵਿੱਚ ਜਿਹੜਾ ਕਿ ਪੰਪ ਹੈ ਅਤੇ ਜਿਹੜੀ ਕਿ ਸਬਜ਼ੀ ਮੰਡੀ ਹੈ, ਪੰਪ ਵਾਲੀ ਗਲੀ ਦੇ ਸਾਹਮਣੇ ਬਿਲਕੁਲ, ਅਤੇ ਤੁਸੀਂ ਆ ਕੇ ਉੱਥੇ ਇਹ ਟਰੈਕਟਰ ਖਰੀਦ ਸਕਦੇ ਹੋ, ਠੀਕ ਹੈ ਜੀ। ਹਰ ਤਰ੍ਹਾਂ ਦੇ ਟਰੈਕਟਰ ਹੈ ਜੀ, ਦੇਖ ਸਕਦੇ ਹੋ, ਤੁਹਾਨੂੰ ਜਮਾਂ ਐਨ ਜੈਨੂਅਨ ਜੈਨੂਅਨ ਟਰੈਕਟਰ ਪਿਆ ਜੀ। ਜਿਵੇਂ ਇਹ ਦੇਖ ਸਕਦੇ ਹੋ, ਅਰਜਨ ਹੋ ਗਿਆ ਜੀ, ਫੋਰਡ ਹੋ ਗਿਆ ਜੀ, ਠੀਕ ਹੈ ਜੀ। ਹਰ ਪ੍ਰਕਾਰ ਦੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ ਜੀ ਇੱਥੇ ਆ ਕੇ, ਠੀਕ ਹੈ। ਟਰੈਕਟਰ ਦੇ ਨਾਲ ਨਾਲ ਟਰਾਲੀਆਂ ਦੇ ਮੁੱਲ ਵੀ ਜਾਇਜ਼ ਨੇ ਜੀ, ਠੀਕ ਹੈ ਜੀ। ਦੇਖ ਸਕਦੇ। ਇਹਦਾ ਕਿੰਨਾ ਮੁੱਲ ਸੀ ਬਈ ਟਰਾਲੀ ਦਾ? ਇੱਕ ਸੱਤਰ ਦਾ ਇਹਦਾ ਮੁੱਲ ਹੈ। ਇਹਦਾ, ਹਾਂ, ਇਹਦਾ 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 ਇੱਕ ਸੱਤਰ ਇਹਦਾ, ਇੱਥੇ ਇਹਦਾ
ਇਹਦਾ ਇੱਕ ਸੱਤਰ, ਇਹਦਾ ਇੱਕ, ਇਹਦਾ ਵੀ ਇੱਕ ਸੱਤਰ ਹੀ।
ਇੱਕ ਸੱਤਰ ਇਹਦਾ, ਪੈਂਹਠ ਹੈ ਉਹ, ਇਹਦੇ ਤੇ ਜਾਲੀ ਜੂਲੀ ਉਹ ਪੈਂਹਠ ਹੈ। ਇਹ ਕੀ ਗੱਲ ਹੈ?
ਛੋਟੀ ਹੈ ਟਰਾਲੀ ਇਹ।
ਬਾਰਾਂ।
ਅੱਛਾ, ਇਹ ਬਾਰਾਂ ਫੁੱਟੀਆਂ ਨੇ, ਨਾਲੇ ਹੈਵੀ ਨੇ, ਮਾਨਸਾ ਵਾਲੀਆਂ ਲੱਗਦੀਆਂ ਨੇ। ਐ ਫਰਕ ਹੁੰਦਾ ਬਾਈ ਕੋਈ, ਠੀਕ ਹੈ ਜੀ। ਆਹ ਦੇਖ ਸਕਦੇ ਹੋ ਤੁਸੀਂ ਸਾਰੀ ਮੰਡੀ ਦੇ ਵਿੱਚ ਇੱਥੋਂ ਆ ਕੇ ਤੁਸੀਂ ਖਰੀਦ ਸਕਦੇ। ਬਾਈ ਇੱਕ ਵਾਰੀ ਫੇਰ ਕਹਿਣਾ, ਆਪਣਾ ਨਵਾਂ ਚੈਨਲ ਤੁਹਾਡੀ ਸਪੋਰਟ ਨਾਲ ਚੱਲ ਪਊਗਾ ਜੀ। ਇਹਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਟਰੈਕਟਰਾਂ ਦੇ ਰਿਲੇਟਡ, ਵਪਾਰ ਦੇ ਰਿਲੇਟਡ, ਪਸ਼ੂਆਂ ਦੇ, ਯਾਨੀ ਕਿ ਬੱਕਰੀਆਂ ਦੇ, ਹਰ ਤਰ੍ਹਾਂ ਦੀ ਤੁਹਾਨੂੰ ਵੀਡੀਓ ਇੱਥੇ ਮਿਲੂਗੀ ਅਤੇ ਤੁਸੀਂ ਸਾਨੂੰ ਸਬਸਕ੍ਰਾਈਬ ਕਰ ਸਕਦੇ ਹੋ ਜੀ, ਠੀਕ ਹੈ ਜੀ। ਵੀਡੀਓ ਲਾਇਕ, ਕਮੈਂਟ, ਸ਼ੇਅਰ ਕਰਨਾ ਤੁਹਾਡਾ ਹੱਕ ਹੈ ਜੀ, ਤੁਸੀਂ ਕਰ ਸਕਦੇ ਹੋ ਜੀ। ਦੇਖ ਸਕਦੇ ਹੋ ਹਰ ਤਰ੍ਹਾਂ ਦਾ ਤੁਹਾਨੂੰ ਟਰੈਕਟਰ ਮਿਲੇਗਾ। ਐ ਨਹੀਂ ਹੈਗਾ ਵੀ ਤੁਸੀਂ ਆ ਗਏ ਤੁਸੀਂ ਨਿਰਾਸ਼ ਹੋ ਕੇ ਮੁੜ ਜਾਓਗੇ, ਕਿਉਂਕਿ ਇੱਥੇ ਹੁੰਦਾ ਕੀ ਹੈ ਜੀ, ਇੱਥੇ ਹੈ ਨਾ ਜੀ ਹਰ ਤਰ੍ਹਾਂ ਦਾ ਬੰਦਾ ਆਉਂਦਾ ਗਾ ਜੀ, ਉਹੋ ਜਿਹਾ ਹੀ ਤੁਹਾਨੂੰ ਟਰੈਕਟਰ ਮਿਲ ਜਾਂਦਾ ਜਾਂ ਭਾਅ ਨਾਲ ਜੀ। ਤੁਸੀਂ ਸੱਠ ਹਜ਼ਾਰ ਤੋਂ ਲੈ ਕੇ ਦਸ ਬਾਰਾਂ ਲੱਖ ਤੱਕ ਦਾ ਟਰੈਕਟਰ ਇੱਥੇ ਖਰੀਦ ਸਕਦੇ ਹੋ ਜੀ। ਟਰੈਕਟਰ ਐ ਬਹੁਤ ਸੋਹਣੇ ਸੋਹਣੇ ਟਰੈਕਟਰ ਪਏ ਆ ਜੀ, ਵਧੀਆ ਵਧੀਆ ਟਰੈਕਟਰ ਪਏ ਆ ਜੀ। ਆਹ ਦੇਖ ਲਓ ਜੀ, ਆਹ ਸੋਨਾ, ਆਹ ਜੌਂਡੀਅਰ ਤੁਹਾਨੂੰ ਮੈਂ ਦਿਖਾ ਦਿੰਦਾ, ਇਹਦਾ ਅੱਠ ਦਸ ਰੇਟ, ਪੰਜਾਹ ਪੰਜਾਹ ਹਜ਼ਾਰ ਦਾ ਫਰਕ ਵੀ ਪੈ ਜਾਂਦੇ ਆ ਜੀ। ਅਤੇ ਆਪਣਾ ਵੀਹ ਤੇਈ, ਦੋ ਹਜ਼ਾਰ ਤੇਈ ਮਾਡਲ ਹੈ ਜੀ, ਪੰਜਾਬ ਨੰਬਰ ਹੈ, ਇਕਹੱਤਰ ਏ ਨੰਬਰ ਹੈ ਜੀ, ਠੀਕ ਹੈ ਜੀ। ਆਹ ਦੇਖ ਸਕਦੇ ਹੋ ਤੁਸੀਂ, ਟਰੈਕਟਰਾਂ ਵੀ ਨਹੀਂ ਧਿਆਨ ਮਾਰ ਸਕਦੇ ਹੋ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਸਾਰਾ ਟਰੈਕਟਰ ਇੱਥੇ ਪਹੁੰਚਿਆ ਜੀ। ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਟਰੈਕਟਰ ਇੱਥੇ ਪਹੁੰਚੇ ਹੋਏ ਜੀ, ਦੇਖ ਸਕਦੇ ਹੋ ਜੀ। ਇਹਦੇ ਟਾਇਰ ਦੇਖ ਲਓ ਜੀ ਥੋੜ੍ਹਾ ਜੀ, ਗੁੱਡਵੇਅਰ ਦੇ ਟਾਇਰ ਨੇ ਜੀ, ਨਾਲ ਦੇ ਟਾਇਰ ਨੇ ਜੀ। ਆਹ ਟਰੈਕਟਰ ਨਾਲ ਧਿਆਨ ਕਰ ਲਓ ਜੀ। ਜਾਂਦੇ ਮੈਂ ਕਿਹਾ ਟਰੈਕਟਰ ਦਿਖਾ ਦਈਏ, ਬੂਫਰ ਵਾਫਰ ਲੱਗੇ ਪਏ ਜੀ। ਰੇਟ ਤੁਹਾਨੂੰ ਮੈਂ ਇਹਦਾ ਦੱਸਤਾ ਜੀ, ਠੀਕ ਹੈ ਜੀ। ਇੱਥੇ ਆਪਾਂ ਦਾ ਮਤਲਬ ਇਹ ਹੈ ਜੀ, ਆਪਾਂ ਨੂੰ ਰੇਟ ਤੁਹਾਨੂੰ ਦੱਸ ਦਿੰਦੇ ਵੀ ਇੱਥੇ ਮਾਰਕੀਟ ਹੁਣ ਜਿਹੜੀ ਅਗਲੇ ਸੋਮਵਾਰ ਨੂੰ ਮਾਰਕੀਟ ਹੋਊਗੀ ਉਹ ਦੱਸ ਦਿਆਂਗੇ ਜੀ, ਪਰ ਅੱਜ ਦੀ ਮਾਰਕੀਟ ਇੰਨੀ ਹੈ ਜੀ। ਜਿਹੜੀ ਮਾਰਕੀਟ ਮੌਕੇ ਦੀ ਹੁੰਦੀ ਹੈ ਉਹ ਤੁਹਾਨੂੰ ਦੱਸ ਦਿੰਦੇ ਹੁੰਦੇ ਆ ਜੀ। ਅਤੇ ਇੱਕ ਦਿਨ ਤੁਸੀਂ ਆਪਦਾ ਆ ਕੇ ਇੱਥੇ ਟਰੈਕਟਰ ਲਿਜਾ ਸਕਦੇ ਹੋ, ਕਿਉਂਕਿ ਇੱਥੇ ਹਰ ਪ੍ਰਕਾਰ ਦੇ ਟਰੈਕਟਰ ਮਿਲਦੇ ਆ ਜੀ। ਐ ਨਹੀਂ ਹੈਗਾ ਤੁਸੀਂ ਨਿਰਾਸ਼ ਮੁੜ ਜਾਓਗੇ ਜੀ, ਕਦੇ ਵੀ ਤੁਸੀਂ ਨਿਰਾਸ਼ ਨਹੀਂ ਹੋਵੋਗੇ ਜੀ। ਤੁਹਾਨੂੰ ਹਰ ਤਰ੍ਹਾਂ ਦੇ ਇੱਥੇ ਟਰੈਕਟਰ ਮਿਲ ਜਾਣਗੇ ਜੀ। ਵੀਡੀਓ ਵਧੀਆ ਲੱਗੀ ਸ਼ੇਅਰ ਕਰ ਦਿਓ, ਲਾਇਕ ਕਰ ਦਿਓ, ਕਮੈਂਟ ਕਰ ਦਿਓ। ਧੰਨਵਾਦ ਜੀ।